ਕਰਵਾ ਚੌਥ ਦੇ ਤਿਉਹਾਰ ਨੂੰ ਲੈ ਕੇ ਸ਼ਹਿਰਾਂ ਵਿੱਚ ਲੱਗੀਆਂ ਰੌਣਕਾਂ, ਦੁਕਾਨਦਾਰਾਂ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਪੰਜਾਬ ਨੂੰ ਤਿਉਹਾਰਾਂ ਦਾ ਘਰ ਕਿਹਾ ਜਾਂਦਾ ਹੈ। ਇਸੇ ਹੀ ਤਰ੍ਹਾਂ ਪੂਰੇ ਪੰਜਾਬ ਵਿੱਚ ਸਾਰੇ ਤਿਉਹਾਰ ਬੜੇ ਹੀ ਖੁਸ਼ੀ ਦੇ ਨਾਲ ਮਨਾਏ ਜਾਂਦੇ ਹਨ। ਉਹਨਾਂ ਤਿਉਹਾਰ ਦੇ ਵਿੱਚੋਂ ਹੀ ਇੱਕ ਤਿਉਹਾਰ ਹੈ ਕਰਵਾ ਚੌਥ ਦਾ ਤਿਉਹਾਰ, ਜਿਸ ਨੂੰ ਔਰਤਾਂ ਬੜੀ ਖੁਸ਼ੀ ਅਤੇ ਚਾਅ ਨਾਲ ਮਨਾਉਂਦੀਆਂ ਹਨ। ਇਸ ਦੇ ਚਲਦੇ ਹੀ ਦੁਕਾਨਦਾਰਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ ਸਾਰੀਆਂ ਹੀ ਦੁਕਾਨਾਂ ਦੇ ਉੱਤੇ ਕਾਫੀ ਜ਼ਿਆਦਾ ਰੌਣਕ ਪਾਈ ਜਾਂਦੀ ਹੈ। ਇਸ ਸੰਬੰਧੀ ਜਦੋਂ ਦੁਕਾਨਦਾਰਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਹੜ੍ਹਾਂ ਤੋਂ ਬਾਅਦ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਮੰਦੀ ਭਰਿਆ ਮਾਹੌਲ ਹੋ ਗਿਆ ਸੀ, ਪਰ ਤਿਉਹਾਰ ਆਉਣ ਦੇ ਨਾਲ ਮੰਦੀ ਤੋਂ ਰਾਹਤ ਮਿਲ ਸਕਦੀ ਹੈ। ਅਤੇ ਜਦੋਂ ਦੁਕਾਨਾਂ ਤੇ ਪਹੁੰਚੇ ਹੋਏ ਗਾਹਕਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਤਿਉਹਾਰ ਹਰ ਔਰਤ ਦੇ ਲਈ ਬਹੁਤ ਹੀ ਖਾਸ ਤਿਉਹਾਰ ਹੁੰਦਾ ਹੈ, ਕਿਉਂਕਿ ਇਸ ਦਿਨ ਔਰਤਾਂ ਆਪਣੇ ਪਤੀ ਦੀ ਲੰਮੀ ਉਮਰ ਦੇ ਲਈ ਵਰਤ ਰੱਖਦੀਆਂ ਹਨ ਤੇ ਸੋਲਾਂ ਸ਼ਿੰਗਾਰ ਕਰਦੀਆਂ ਹਨ, ਤਾਂ ਕਿ ਉਹਨਾਂ ਦਾ ਉਹਨਾਂ ਦੇ ਪਤੀ ਦੇ ਪ੍ਰਤੀ ਪਿਆਰ ਹਮੇਸ਼ਾ ਹੀ ਬਣਿਆ ਰਹੇ ਅਤੇ ਉਹਨਾਂ ਨੂੰ ਆਪਣੇ ਪਤੀ ਦਾ ਸਾਥ ਪੂਰੀ ਜ਼ਿੰਦਗੀ ਮਿਲਦਾ ਰਹੇ। ਇਹ ਵਰਤ ਸਵੇਰੇ ਚਾਰ ਵਜੇ ਸਰਗੀ ਖਾ ਕੇ ਸ਼ੁਰੂ ਹੁੰਦਾ ਹੈ ਅਤੇ ਪੂਰਾ ਦਿਨ ਭੁੱਖਾ ਪਿਆਸਾ ਰਹਿ ਕੇ ਔਰਤਾਂ ਇਸ ਵਰਤ ਨੂੰ ਚੰਦਰਮਾ ਨਿਕਲਣ ਤੋਂ ਬਾਅਦ ਉਸ ਦੀ ਪੂਜਾ ਕਰਕੇ ਆਪਣੇ ਪਤੀ ਦੇ ਹੱਥੋਂ ਇਹ ਵਰਤ ਖੋਲ੍ਹਦੀਆਂ ਹਨ। ਪੂਰੇ ਪੰਜਾਬ ਵਿੱਚ ਇਸ ਵਰਤ ਦਾ ਬਹੁਤ ਜ਼ਿਆਦਾ ਮਹੱਤਵ ਮੰਨਿਆ ਜਾਂਦਾ ਹੈ।
ਕੀ ਨਾਮ ਹੈ ਆਪਣਾ ਔਰ ਕਿਹੜੀ ਦੁਕਾਨ ਦਾ ਨਾਮ ਕੀ ਹੈ?
ਅ, ਮੇਰਾ ਨਾਮ ਆਰਤੀ ਆ ਤੇ ਸਾਡੀ ਸ਼ਾਪ ਦਾ ਨਾਮ ਸੈਲੂਨ ਲਵੰਨਿਆ ਮੇਕਓਵਰ ਸਟੂਡੀਓ, ਪਠਾਨਕੋਟ ਤੋਂ ਅਸੀਂ ਬਿਲੋਂਗ ਕਰਦੇ ਹੈਗੇ ਆ।
ਔਰ ਮੈਮ, ਕਰਵਾ ਚੌਥ ਦਾ ਤਿਉਹਾਰ ਹੈ ਔਰ ਲੇਡੀ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ?
ਅ, ਅਜੇ ਤੱਕ ਤੇ ਉਹਨਾਂ ਦਾ ਬਹੁਤ ਜ਼ਿਆਦਾ ਅੱਛਾ ਐਕਸਪੀਰੀਅੰਸ ਮਿਲਦਾ ਪਿਆ ਲੇਡੀਜ਼ ਤੋਂ। ਅ, ਸਾਰਿਆਂ ਨੂੰ ਪਤਾ ਹੈ ਕਿ ਇੱਕ ਸਾਲ ਦੇ ਵਿੱਚ ਇੱਕ ਦਿਨ ਹੀ ਹੁੰਦਾ ਵਾ ਜੋ ਲੇਡੀਜ਼ ਵਾਸਤੇ ਹੁੰਦਾ ਹੈ ਕਿ ਜਦੋਂ ਉਹਨਾਂ ਨੇ ਆਪਣੇ ਆਪ ਨੂੰ ਟਾਈਮ ਦੇਣਾ ਹੁੰਦਾ ਵਾ, ਆਪਣਾ ਗਲੋ ਅਪ ਕਰਨਾ ਹੁੰਦਾ ਵਾ, ਮੇਕਓਵਰ ਕਰਨਾ ਹੁੰਦਾ ਹੈ, ਤੇ ਬਹੁਤ ਅੱਛਾ ਸਾਨੂੰ ਮਿਲ ਰਿਹਾ ਹੈਗਾ, ਅ, ਕੀ ਕਹਿੰਦੇ, ਉਤਸ਼ਾਹ ਕਾਫੀ ਹੈਗਾ ਵਾ ਲੇਡੀਜ਼ ਵਿੱਚ। ਜੋ ਵੀ ਆਉਂਦੇ ਨੇ, ਅ, ਹਰ ਤਰ੍ਹਾਂ ਦੀ ਸਰਵਿਸ ਵਗੈਰਾ ਲੈਂਦੇ ਆ ਉਹ ਇੱਥੇ।
ਔਰ ਕੀ ਕੀ ਫੈਸਿਲਿਟੀ ਜਿਹੜੀ ਹੈ ਤੁਹਾਡੇ ਸਲੂਨ ਦੇ ਵਿੱਚ, ਆਪਣੇ ਪਾਰਲਰ ਦੇ ਵਿੱਚ?
ਅਹ ਸਾਡੇ ਸੈਲੂਨ ਦੇ ਵਿੱਚ A ਤੋਂ ਲੈ ਕੇ Z ਤੱਕ ਹੈ। ਸਾਡੇ ਇੱਥੇ ਨੇਲਸ ਦਾ, ਸਕਿਨ ਦਾ, ਹੇਅਰ ਦਾ, ਫਿਰ ਮੇਕਓਵਰ, ਮੇਕਅਪ ਦਾ, ਫਿਰ ਤੁਸੀਂ ਅਗਰ ਕਿਸੇ ਨੇ ਆਪਣੀ ਡਰੈਸਸ ਵਗੈਰਾ ਜੋ ਵੇਅਰ ਕਰਦੇ ਆ, ਜਿਹੜੇ ਨਿਊਲੀ ਮੈਰਿਡ ਲੜਕੀਆਂ ਹੁੰਦੀਆਂ, ਉਹ ਕਹਿੰਦੇ ਕਿ ਫਸਟ ਸਾਡਾ ਕਰਵਾ ਚੌਥ ਜੋ ਹੋਵੇ ਅਸੀਂ ਬੜੇ ਅੱਛਾ ਵੇਅਰ ਕੀਤਾ ਹੈ, ਤੇ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਪਾਰਟੀ ਵੇਅਰ ਲਹਿੰਗੇ ਮਿਲ ਜਾਣਗੇ, ਡਰੈਸਸ ਮਿਲ ਜਾਣਗੇ।
ਦੇਖਿਆ ਗਿਆ ਕਿ
ਥੋੜਾ ਅਸਰ ਦੇਖੋ, ਹਰ ਜਗ੍ਹਾ ਤਾਂ ਥੋੜਾ ਪ੍ਰਭਾਵ ਤੇ ਹੋਣਾ ਹੀ ਹੈ। ਇਹ ਤੇ ਅਸੀਂ ਕਹਿ ਨਹੀਂ ਸਕਦੇ ਹੈਗੇ ਕਿ ਬਿਲਕੁਲ ਨਹੀਂ ਹੈਗਾ। ਅਹ ਕਈ ਉਹ ਵੀ ਜਗ੍ਹਾ ਹੈਗੀਆਂ ਵਾ ਜਿੱਥੇ ਸ਼ਾਇਦ ਕਈਆਂ ਦੀ ਮੈਰਿਜ ਵੀ ਹੋਣੀਆਂ ਸੀ ਅਗਲੇ ਮੰਥ, ਨਵੰਬਰ, ਅਕਤੂਬਰ, ਪਰ ਉਹ ਹੜ੍ਹਾਂ ਵਿੱਚ ਜੋ ਵੀ ਪ੍ਰੋਬਲਮਸ ਉਹਨਾਂ ਨੂੰ ਆਈਆਂ, ਕਿਤੇ ਨਾ ਕਿਤੇ ਉਹਨਾਂ ਦਾ ਕਾਫੀ ਨੁਕਸਾਨ ਹੋਇਆ, ਕਿਤੇ ਨਾ ਕਿਤੇ ਉਹਨਾਂ ਦਾ ਥੋੜਾ ਜਿਹਾ, ਕਹਿੰਦੇ ਨੇ ਇੱਕ ਕਰੇਜ਼ ਹੁੰਦਾ, ਉਹ ਥੋੜਾ ਖਤਮ ਹੋ ਗਿਆ ਔਰ ਕਈਆਂ ਦੇ ਸ਼ਾਇਦ ਪੋਸਟਪੋਨ ਵੀ ਹੋ ਗਈਆਂ ਹੋਣਗੀਆਂ। ਥੋੜਾ ਪ੍ਰਭਾਵ ਤੇ ਆਇਆ, ਇਹ ਨਹੀਂ ਕਹਿ ਸਕਦੇ ਕਿ ਨਹੀਂ ਆਇਆ ਹੈਗਾ, ਆਇਆ ਹੈ।
ਰੇਨੂ ਗੁਪਤਾ ਹੈ, ਬੁ- ਅ, ਬੁਟੀਕ ਦਾ ਰਾਗਨੀ ਬੁਟੀਕ ਹੈ ਦੁਕਾਨ ਦਾ ਨਾਮ।
ਮੈਮ, ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਅ, ਕਰਵਾ ਚੌਥ ਦਾ ਤਿਉਹਾਰ ਆ ਗਿਆ ਹੈਗਾ, ਕਿੰਨੀ ਕੁ ਰੌਣਕ ਹੈ ਬਾਜ਼ਾਰ ਦੇ ਵਿੱਚ ਔਰ ਲੇਡੀਜ਼ ਦੇ ਵਿੱਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲ ਰਿਹਾ?
ਭਈਆ, ਪਹਿਲੇ ਤਾਂ ਕੁਛ ਨਹੀਂ ਸੀਗਾ, ਕੋਈ ਇੰਨਾ ਉਤਸ਼ਾਹ ਨਹੀਂ ਸੀ ਹੁਣ, ਲੇਕਿਨ ਦਸ ਬਾਰਾਂ ਦਿਨ ਤੋਂ ਲੇਡੀ ਦਾ ਉਤਸ਼ਾਹ ਦੇਖਣ ਨੂੰ ਬਣ ਰਿਹਾ ਵੀ ਬਹੁਤ ਅੱਛਾ ਮਾਹੌਲ ਅੱਛਾ ਹੈ।
ਔਰ ਕਿਸ ਤਰ੍ਹਾਂ ਦੇ ਸੂਟ ਜਿਹੜੇ ਆ ਤੁਹਾਡੇ ਵੱਲੋਂ ਡਿਜ਼ਾਈਨ ਕੀਤੇ ਜਾਂਦੇ ਨੇ?
ਸੂਟ ਜਿਸ ਤਰ੍ਹਾਂ ਮਰਜ਼ੀ ਡਿਜ਼ਾਈਨ ਕਰਵਾਓ ਤੁਸੀਂ, ਚਾਹੇ ਡਰੈਸਿਸ ਬਣਵਾਓ, ਲਹਿੰਗੇ, ਚੋਲੀ, ਜੋ ਮਤਲਬ ਬਣਵਾਉਣਾ ਚਾਹੁੰਦੇ ਹੋ ਤੁਸੀਂ ਬਣਵਾ ਸਕਦੇ ਹੋ, ਸਾਰੇ ਡਿਜ਼ਾਈਨ ਹੋ ਜਾਣਗੇ।
ਹਾਂਜੀ ਮੈਮ।
ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਬਹੁਤ ਜ਼ਿਆਦਾ ਮੁਬਾਰਕਾਂ। ਕਰਵਾ ਚੌਥ ਤੇ ਤੁਸੀਂ ਸਪੈਸ਼ਲ ਲੇਡੀਜ਼ ਵਾਸਤੇ ਉਪਰਾਲਾ ਕਰਨ ਵਾਸਤੇ ਪੂਰੇ ਸ਼ਹਿਰ ਵਿੱਚ ਆਏ ਹੋ। ਤੇ ਸਰ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਹੌਲ ਕਾਫੀ ਵਿਗੜ ਚੁੱਕਾ ਸੀ ਹੜ੍ਹਾਂ ਕਾਰਨ, ਚਾਹੇ ਪੀੜਤ ਲੋਕ ਕਾਫੀ ਹਜੇ ਵੀ ਹੈਗੇ ਆ, ਤੇ ਮੈਨੂੰ ਲੱਗਦਾ ਕਿ ਥੋੜਾ ਜਿਹਾ ਸਾਡੇ ਜਿਹੜੇ ਅਹ, ਅਹ, ਸਾਰੇ ਤਿਉਹਾਰ ਆਉਣ ਲੱਗ ਗਏ ਆ, ਉਹਨਾਂ ਨਾਲ ਲੋਕਾਂ ਦਾ ਕਾਫੀ ਮੂਡ ਚੇਂਜ ਹੋ ਰਿਹਾ। ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਜਿੱਦਾਂ ਕਰ ਰਹੇ ਹੋ ਕਿ ਸਰ, ਮਤਲਬ ਇੱਕ ਲੇਡੀਜ਼ ਨੂੰ ਇੱਕ ਅੱਛਾ ਮੌਕਾ ਹੁੰਦਾ ਕਿ ਉਹ ਕਰਵਾ ਚੌਥ ਤੇ ਹੀ ਇੱਕ ਆਪਣਾ ਆਪਣੇ ਆਪ ਨੂੰ ਸ਼ਿੰਗਾਰਨਾ, ਚਾਹੇ ਆਪਣੇ ਆਪ ਨੂੰ ਦੇਖਣਾ, ਤੇ ਇਸ ਮਾਹੌਲ ਤੋਂ ਥੋੜਾ ਜਿਹਾ ਬਾਹਰ ਜ਼ਰੂਰ ਨਿਕਲਣਾ ਚਾਹੀਦਾ ਹੈ। ਤੇ ਵਧੀਆ ਲੱਗਦਾ ਕਿ ਕਰਵਾ ਚੌਥ, ਚਾਹੇ ਦੀਵਾਲੀ ਆ ਰਹੀ ਹੈ, ਚਾਹੇ ਕਰਵਾ ਚੌਥ ਆ ਰਿਹਾ ਹੈ, ਇਹਨਾਂ ਨੂੰ ਸਾਰੇ ਤਿਉਹਾਰ ਨੂੰ ਇੰਜੋਏ ਕਰੋ, ਕਿਉਂਕਿ ਲਾਈਫ ਇੱਥੋਂ ਤੱਕ ਹੀ ਨਹੀਂ ਰੁਕ ਜਾਂਦੀ, ਕਿਉਂਕਿ ਮਾਹੌਲ ਦੇ ਹਿਸਾਬ ਨਾਲ ਸਾਨੂੰ ਸਾਰਾ ਕੁਝ ਬਦਲਣਾ ਪੈਂਦਾ ਸਰ।
ਔਰ ਕੌਣ ਮੈਮ, ਬੀਇੰਗ ਏ ਲੇਡੀਜ਼, ਕਰਵਾ ਚੌਥ ਦਾ ਤਿਉਹਾਰ ਕੀ ਮਹੱਤਵ ਰੱਖਦਾ ਹੈਗਾ ਆ ਲੇਡੀਜ਼ ਲਈ?
ਸਰ, ਕਰਵਾ ਚੌਥ ਇੱਕ ਸਾਡੇ ਪੁਰਾਣੇ ਬਜ਼ੁਰਗਾਂ ਦੇ ਸੰਸਕਾਰਾਂ ਨਾਲ ਬਣਿਆ ਹੋਇਆ ਕਰਵਾ ਚੌਥ ਹੈ ਕਿ ਇੱਕ ਲੇਡੀਜ਼ ਆਪਣੇ ਪਤੀ ਵਾਸਤੇ ਕਰਵਾ ਚੌਥ ਵਰਤ ਰੱਖਦੀ ਹੈ ਇੱਕ ਲੰਬੀ ਉਮਰ ਵਾਸਤੇ। ਤੇ ਇਹ ਸਾਡੇ ਸੰਸਕਾਰ ਜਿਸ ਤਰੀਕੇ ਨਾਲ ਸਾਡੇ ਸਟਾਰਟਿੰਗ ਤੋਂ ਪੇਰੈਂਟਸ ਨੇ ਸੰਸਕਾਰ, ਬਜ਼ੁਰਗਾਂ ਨੇ, ਸਾਡੇ ਦਾਦੀਆਂ ਦਾਦਿਆਂ ਨੇ ਇਹ ਚੀਜ਼ ਨੂੰ ਮੰਨਿਆ ਹੋਇਆ ਕਿ ਇਹ ਸਾਡੇ ਜਿਹੜੇ ਇਹ ਤਿਉਹਾਰ ਹੈ, ਇੱਕ ਪਵਿੱਤਰ ਤਿਉਹਾਰ ਮੰਨਿਆ ਜਾਂਦਾ ਗੁਰੂਆਂ ਪੀਰਾਂ ਦਾ ਵੀ, ਤੇ ਇਸ ਲਈ ਇਸ ਕਰਵਾ ਚੌਥ ਨੂੰ ਇੱਕ ਮਹੱਤਵਪੂਰਨ ਤਿਉਹਾਰ ਵੀ ਮੰਨਿਆ ਜਾਂਦਾ।